ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਦਾ ਪਾਵਨ ਬਚਨ ਹੈ ਆਪਹਿ ਕੀਆ ਕਰਾਇਆ ਆਪਹਿ ਕਰਨਾ ਯੋਗ ਨਾਨਕ ਏਕੋ ਰਬ ਰਹਾ ਦੂਸਰੋ ਹੋਆ ਨਾ ਹੋਗ ਇਸ ਪ੍ਰਕਿਰਤੀ ਵਿੱਚ ਇਸ ਸ੍ਰਿਸ਼ਟੀ ਵਿੱਚ ਹਰ ਚੀਜ਼ ਉਸ ਵਾਹਿਗੁਰੂ ਦੇ ਹੁਕਮ ਉਹਦੇ ਪਾਣੀ ਵਿੱਚ ਚਲਦੀ ਹੈ ਪਰ ਜਦੋਂ ਅਸੀਂ ਸੰਸਾਰੀ ਲੋਕ ਦੁਨੀਆ ਦੀ ਦ੍ਰਿਸ਼ਟੀ ਨਾਲ ਜਿਨੀਕ ਸਾਡੀ ਅਵਸਥਾ ਹੈ ਉਹਦੇ ਨਾਲ ਵੇਖਦੇ ਹਾਂ ਫਿਰ ਅਸੀਂ ਰਹਿ ਨਹੀਂ ਸਕਦੇ ਅੱਜ 2024 ਈਸਵੀ ਸੰਨ ਦਾ 1 ਜਨਵਰੀ ਹੈ ਕਿਉਂਕਿ ਇਹ ਸੰਸਾਰ ਦਾ ਵਿਵਹਾਰਕ ਸਾਲ ਹੈ ਲੋਕੀ ਇਹਦੀ ਵਧਾਈ ਦਿੰਦੇ ਨੇ ਕੋਈ ਹਰਜ ਨਹੀਂ ਪਰ ਅਸੀਂ ਕਿਉਂਕਿ ਪ੍ਰਾਤਨਤਾ ਇੱਕ ਚੇਤ ਨੂੰ ਮਨਾਉਂਦੇ ਹਾਂ ਸਾਡੇ ਲਈ ਉਹ ਨਵਾਂ ਸਾਲ ਚੜਦਾ ਹੈ ਪਰ ਅੱਜ ਇਸ 1 ਜਨਵਰੀ ਨੇ ਜਿਹੜਾ ਪਿਛਲੇ 31 32 ਸਾਲ ਬਾਅਦ ਇੱਕ ਜ਼ਖਮ ਜਿਹੜਾ ਉਹ ਖੋਲ ਦਿੱਤਾ ਔਰ ਉਹਨੇ ਇੱਕ ਬਹੁਤ ਵੱਡੇ ਪ੍ਰਸ਼ਨ ਸਾਡੇ ਕੌਮ ਦੇ ਭਵਿੱਖ ਦੇ ਲਈ ਵੀ ਖੜਾ ਕਰ ਦਿੱਤਾ ਵਰਤਮਾਨ ਲਈ ਤਾਂ ਹੈ ਹੀ ਹੈ ਔਰ ਜਿਹੜਾ ਸਮਾਂ ਬੀਤ ਗਿਆ ਉਹਦੀ ਇੱਕ ਨਾਵਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਤਤਕਾਲ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਕੇ ਜਿਨ੍ਹਾਂ ਦੀ ਸ਼ਹਾਦਤ ਜਿਸ ਤਰੀਕੇ ਨਾਲ ਹੁਣ ਅਸੀਂ ਸੁਣ ਰਹੇ ਹਾਂ ਖਾਸ ਕਰਕੇ ਅਮਰ ਸ਼ਹੀਦ ਬਾਬਾ ਜੁਰਾਬਰ ਸਿੰਘ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਮਾਗਜ਼ਰ ਕੌਰ ਦੇ ਸ਼ਹਾਦਤ ਦਿਹਾੜਿਆਂ ਵਿੱਚ ਤਾਂ ਸੱਚ ਹੈ ਕਿ ਰੂਹ ਕੰਬ ਉੱਠਦੀ ਹੈ ਅੱਜ ਉਹ ਰਿਪੋਰਟ ਨਸ਼ਰ ਹੋਈ ਹੈ ਜਿਹੜੀ ਲਗਭਗ 25 ਸਾਲਾਂ ਤੋਂ ਰਿਪੋਰਟ ਬਣ ਚੁੱਕੀ ਸੀ ਔਰ ਉਹ ਰਿਪੋਰਟ ਬਣਾਉਣ ਵਾਲਿਆਂ ਨੇ ਸੌਂਪੀ ਉਸ ਵਕਤ ਦੀ ਸਰਕਾਰ ਜਿਹਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਅਕਾਲੀ ਸਰਕਾਰ ਸੀ ਮੈਂ ਇੱਕ ਗੱਲ ਇੱਥੇ ਅੱਜ ਕਹਿਣੀ ਚਾਹੁੰਦਾ ਕਿ ਜਦੋਂ ਵੀ ਅਸੀਂ ਖਾਸ ਕਰਕੇ ਬਰਗਾੜੀ ਦੀ ਜਾਂ ਕੋਈ ਹੋਰ ਦੂਸਰੀ ਤੀਸਰੀ ਗੱਲ ਕਰਦੇ ਹਾਂ ਤਾਂ ਸਾਡੇ ਅਕਾਲੀ ਭਾਈਆਂ ਨੂੰ ਇੱਕ ਬੜੀ ਤਕਲੀਫ ਲੱਗਦੀ ਹੈ ਉਹ ਸਵਾਲ ਕਰਦੇ ਨੇ ਕਿ ਜੀ ਤੁਸੀਂ ਇਸ ਤਰੀਕੇ ਨਾਲ ਕਾਂਗਰਸ ਜਾਂ ਭਾਜਪਾ ਜਾਂ ਹੋਰ ਪਾਰਟੀਆਂ ਤੇ ਸਵਾਲ ਨਹੀਂ ਕਰਦੇ ਮੈਂ ਸੋਚਦਾ ਕਿ ਦੇਖੋ ਉਹ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਸਟੇਟ ਸਪੌਂਸਰਡ ਪਾਰਟੀਆਂ ਨੇ ਉਹ ਸਟੇਟ ਦੀ ਧਾਰਾ ਦੇ ਵਿੱਚ ਚੱਲਣ ਵਾਲੀਆਂ ਨੇ ਅਕਾਲੀ ਦਲ ਆਪਣੇ ਆਪ ਨੂੰ ਕਹਿੰਦਾ ਹੈ ਕਿ ਅਸੀਂ ਪੰਥ ਦੀ ਧਾਰਾ ਦੇ ਵਿੱਚ ਚੱਲਣ ਵਾਲੇ ਆ ਜਿਸ ਦਿਨ ਇਹ ਜਿਹੜਾ ਵੀ ਅਕਾਲੀ ਦਲ ਹੈ ਇਹ ਆਪਣੇ ਆਪ ਨੂੰ ਡਿਕਲੇਅਰ ਕਰ ਦਵੇ ਕਿ ਸਾਡਾ ਉਹੀ ਤੌਰ ਤਰੀਕਾ ਜੋ ਕਾਂਗਰਸ ਦਾ ਹੈ ਸਾਡਾ ਉਹੀ ਤੌਰ ਤਰੀਕਾ ਹੈ ਜੋ ਹੋਰ ਪਾਰਟੀਆਂ ਦਾ ਹੈ ਇਸ ਲਈ ਜਦੋਂ ਅਸੀਂ ਸਰਕਾਰ ਵਿੱਚ ਆਵਾਂਗੇ ਅਸੀਂ ਸਰਕਾਰ ਦੀ ਤਰ੍ਹਾਂ ਹੀ ਵਿਵਹਾਰ ਕਰਾਂਗੇ ਫਿਰ ਸਰਕਾਰ ਤਾਂ ਸਰਕਾਰ ਦੀ ਤਰ੍ਹਾਂ ਹੀ ਵਿਵਹਾਰ ਕਰਦੀ ਹੁੰਦੀ ਹੈ ਫਿਰ ਕੋਈ ਬਹੁਤ ਜਿਆਦਾ ਸ਼ਿਕਵੇ ਨਹੀਂ ਹੁੰਦੇ ਤੁਹਾਡੇ ਤੇ ਸ਼ਿਕਵਾ ਇਸ ਕਰਕੇ ਖੜਾ ਹੋ ਜਾਂਦਾ ਜਦੋਂ ਤੁਸੀਂ ਗੱਲ ਕਰਨ ਤੋਂ ਪਹਿਲਾਂ ਕਹਿੰਦੇ ਹੋ ਕਿ ਪੰਥ ਦੀ ਸਰਕਾਰ ਸੀ ਇਸ ਲਈ ਇਹ ਸਵਾਲ ਵੀ ਹੁਣ ਤੁਹਾਡੇ ਤੇ ਬਣਦਾ ਇੱਥੇ ਦੋ ਪਹਿਲੂ ਨੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੀ ਖਾਨਪਾਟ ਸਾਹਿਬ ਦਾ ਪ੍ਰਕਾਸ਼ ਕਰਾਇਆ ਤੇ ਉਹਦੇ ਭੋਗ ਪਾਏ ਜਾ ਰਹੇ ਨੇ ਮੈਂ ਬਤੌਰ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਫਤਿਹਗੜ੍ਹ ਸਾਹਿਬ ਉਸ ਧਰਤੀ ਤੋਂ ਜਿੱਥੇ ਸ਼ਹਾਦਤ ਦੀ ਗਾਥਾ ਦਾ ਇੱਕ ਐਸਾ ਇਤਿਹਾਸ ਹੈ ਜਿਹੜਾ ਕਿਤੇ ਸੋਚਿਆ ਨਹੀਂ ਜਾ ਸਕਦਾ। ਔਰ ਉਸ ਹਲਕੇ ਤੋਂ ਮੈਂਬਰ ਹੋਣ ਦੇ ਨਾਤੇ 2 ਸਾਲ ਮੈਂ ਐਗਜ਼ੈਕਟਿਵ ਵਿੱਚ ਵੀ ਕੰਮ ਕੀਤਾ। ਔਰ ਇਸ ਵਕਤ ਦਾਸ ਵੱਲੋਂ ਹੀ ਉੱਥੇ ਦਿੱਤੇ ਗਏ ਨੌ ਸਰਦਾਰ ਜਸਵੰਤ ਸਿੰਘ ਪ੍ਰਾਂਤ ਮੌਜੂਦਾ ਸਾਡੇ ਮੈਂਬਰ ਨੇ। ਔਰ ਉਹ ਮੈਂਬਰ ਹੈ ਕਿ ਜਿਨੇ ਠਾਣਿਆਂ ਦੇ ਵਿੱਚ ਲੰਮਕੇ ਕੁੱਟਾਂ ਵੀ ਖਾਧੀਆਂ ਮਾੜਾ ਚੰਗਾ ਸਮਾਂ ਦੇਖਿਆ। ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਅਜਿਹੇ ਮੈਂਬਰ ਨੇ ਕਿ ਜਿਨ੍ਹਾਂ ਨੇ ਜੇਲਾਂ ਵੀ ਕਟੀਆਂ। ਵਕਤ ਦੇ ਤੱਕੇ ਵੀ ਸਹੇ। ਟਾਟਾ ਬਿਲ ਬਾਈਆਂ ਇਸ ਲਈ ਮੈਂ ਕਿਸੇ ਤੇ ਕਿੰਤੂ ਨਹੀਂ ਕਰਦਾ ਪਰ ਅੱਜ ਮੈਂ ਉਹਨਾਂ ਸਾਰਿਆਂ ਨੂੰ ਸਵਾਲ ਕਰਦਾ ਕਿ ਕੀ ਅਖੰਡ ਪਾਠ ਸਾਹਿਬ ਕਰਾ ਕੇ ਇਸ ਗੱਲ ਦਾ ਨਵੇੜਾ ਹੋ ਜਾਏਗਾ ਇਹ ਠੀਕ ਹੈ ਰਿਪੋਰਟ ਖੁੱਲੀ ਜਿਹਨੇ ਕੀਤਾ ਉਹ ਇਸ ਦੁਨੀਆ ਤੇ ਨਹੀਂ ਰਿਹਾ ਪਰ ਕੀ ਤਵਾ ਰੀਖ ਦੇ ਪੰਨਿਆਂ ਦੇ ਉੱਤੇ ਇਸ ਇਤਿਹਾਸ ਨੂੰ ਇਸੇ ਤਰ੍ਹਾਂ ਅਣਗੌਲਿਆ ਛੱਡ ਦਿੱਤਾ ਜਾਏਗਾ ਇਹਦੀ ਜ਼ਿੰਮੇਵਾਰੀ ਕੌਣ ਤੈਅ ਕਰੇਗਾ ਮੇਰਾ ਸੁਝਾਅ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਕਿਉਂਕਿ ਉਸ ਵਕਤ ਉਹਨਾਂ ਨੇ ਖਾੜਕੂ ਸਿੰਘਾਂ ਦੇ ਕੇਸ ਵੀ ਲੜੇ ਨੇ ਆਪਣੇ ਆਪ ਨੂੰ ਧਾਰਤੇ ਵੀ ਧਰਿਆ ਤੇ ਇਹ ਸੰਯੋਗ ਹੈ ਕਿ ਤੁਸੀਂ ਪ੍ਰਧਾਨ ਹੋ ਤੇ ਤੁਹਾਡੇ ਨਾਲ ਜਰਨਲ ਸਕੱਤਰ ਵੀ ਉਹ ਆ ਜਿਹੜੇ ਫੈਡਰੇਸ਼ਨ ਦੇ ਵਿੱਚੋਂ ਆਏ ਜਿਨ੍ਹਾਂ ਨੇ ਇਹ ਸਮਾਗਮ ਹੰਡਾਇਆ ਤੋਂ ਸਭ ਤੋਂ ਪਹਿਲਾਂ ਇਮ ਵਿਜੀਟ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨਲ ਹਾਊਸ ਅੱਦਣਾ ਚਾਹੀਦਾ ਆ ਜਰਨਲ ਹਾਊਸ ਦੀ ਮੀਟਿੰਗ ਨੂੰ ਸਿੱਧਾ ਪ੍ਰਸਾਰਣ ਪੂਰੇ ਸੰਸਾਰ ਭਰ ਦੇ ਸਿੱਖਾਂ ਦੇ ਵਿੱਚ ਜਾਣਾ ਚਾਹੀਦਾ ਤਾਂ ਕਿ ਜਿਹੜਾ ਉੱਥੇ 100 150 ਸ਼ਰੂਮਣੀ ਕਮੇਟੀ ਦਾ ਮੈਂਬਰ ਹੈ ਉਹਨਾਂ ਦੇ ਕਰਤਾਰ ਉਹਨਾਂ ਦੇ اخਲਾਕ ਉਹਨਾਂ ਦੀ ਜ਼ੁਬਾਨ ਉਹਨਾਂ ਦੀ ਆਪਣੀ ਕੌਮ ਦੇ ਪ੍ਰਤੀ ਕਮਿਟਮੈਂਟ ਉਹ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਨੇ ਤਾਂ ਕਿ ਦੁਨੀਆ ਭਰ ਦੇ ਵਿੱਚ ਬੈਠਾ ਬੱਚਾ-ਬੱਚਾ ਸਿੱਖਾਂ ਦਾ ਇਹ ਵੇਖ ਲਵੇ ਇਹ ਨਾਟਾਰਾ ਹੋਇ ਜਾਏਗਾ ਕਿ ਕਿਹੜਾ ਸੱਚ ਤੇ ਖੜਾ ਤੇ ਕਿਹੜਾ ਝੂਠ ਤੇ ਖੜਾ ਦੂਸਰੀ ਗੱਲ ਮੈਂ ਗੱਲ ਕਰਨੀ ਚਾਹੁੰਨਾ ਅਕਾਲੀ ਦਲ ਦੀ ਅਕਸਰ ਮੈਂ ਮੈਂ ਕਦੇ ਕਿਸੇ ਵਿਅਕਤੀ ਦਾ ਨਾਮ ਲੈ ਕੇ ਨਹੀਂ ਗੱਲ ਕਰਦਾ ਪਰ ਅੱਜ ਮੈਨੂੰ ਕਰਨੀ ਇਸ ਲਈ ਪੈ ਰਹੀ ਆ ਮੈਂ ਪਿਛਲੇ ਦਿਨੀ ਸੁਣ ਰਿਹਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਕਹਿ ਰਹੇ ਸੀ ਕਿ ਜਦੋਂ ਬਰਗਾੜੀ ਦੀ ਗੱਲ ਹੋਈ ਜਦੋਂ ਅਸੀਂ ਕੁਝ ਕਰਨਾ ਚਾਹੁੰਦੇ ਸੀ ਸਾਨੂੰ ਸਿੱਖ ਜਿਹਾ ਦੇ ਬੰਦਿਆਂ ਨੇ ਰੋਕ ਦਿੱਤਾ ਤਾਂ ਅੱਜ ਪੰਥ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਕਿ 15 ਸਾਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚਲਾਈ ਕੌਮ ਨੂੰ ਕਮ ਸੇ ਕਮ ਇਹ ਵੀ ਜ਼ਾਹਰ ਕਰ ਦਿਓ ਜਿਵੇਂ ਤੁਹਾਨੂੰ ਬਰਗਾੜੀ ਦੀ ਕਾਰਵਾਈ ਕਰਨ ਤੋਂ ਜਥੇਬੰਦੀਆਂ ਨੇ ਰੋਕ ਲਿਆ ਸੀ ਤੋਂ ਜਥੇਦਾਰ ਭਾਈ ਕੌਕੇ ਦੀ ਇਸ ਰਿਪੋਰਟ ਨੂੰ ਇਹਦੇ ਤੇ ਕਾਰਵਾਈ ਕਰਨ ਨੂੰ ਇਸ ਹੋਈ ਇਹੋ ਜੀ ਭਿਆਨਕ ਜਿਹਨੂੰ ਮੈਂ ਸਮਝਦਾ ਕਿ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਗਵਾਹ ਟੈਲੀਵਿਜ਼ਨਾਂ ਤੇ ਆ ਕੇ ਬੋਲ ਰਹੇ ਨੇ ਤੁਸੀਂ ਦੱਸੋਗੇ ਕਿ ਇਹ ਇਹਦੇ ਲਈ ਤੁਹਾਨੂੰ ਹੱਥ ਕਿਹਨੇ ਫੜਿਆ ਸੀ ਸਟੇਟ ਦਾ ਪ੍ਰੈਸ਼ਰ ਸੀ ਉਹ ਸਬਸਰਾਂ ਦਾ ਪ੍ਰੈਸ਼ਰ ਸੀ ਕਿਸੇ ਜਥੇਬੰਦੀ ਦਾ ਪ੍ਰੈਸ਼ਰ ਸੀ ਤਾਂ ਜੇ ਤੁਹਾਡੇ ਤੇ ਪ੍ਰੈਸ਼ਰ ਸੀ ਤੁਹਾਡੇ ਮੈਂ ਸਮਝਦਾ ਕਿ ਤੁਹਾਡੇ ਨਾਲੋਂ ਵੀ ਜ਼ਿਆਦਾ ਇਹ ਜ਼ਿੰਮੇਵਾਰੀ ਕਿਉਂਕਿ ਅਸੀਂ ਦੇਖਿਆ ਕਿ ਤੁਸੀਂ ਐਕਟਿਵ ਜਿਹੜਾ ਲਗਭਗ ਇਹ 2005-06 ਤੋਂ ਸਿਆਸੀ ਤੌਰ ਤੇ ਭਾਵੇਂ ਮਨਿਸਟਰ ਤੁਸੀਂ ਨਿਹੜਨ ਵਿੱਚ ਬਣ ਗਏ ਸੀ ਕੀ ਤੁਹਾਡੇ ਪਿਤਾ ਜੀ ਨੇ ਵੀ ਤੁਹਾਨੂੰ ਦੱਸਿਆ ਹੀ ਹੋਊਗਾ ਵੀ ਇਹ ਮੇਰੀ ਕਿਹੜੀ ਮਜਬੂਰੀ ਆ ਮੈਨੂੰ ਯਾਦ ਆ ਕਿ ਜਹੇਦਾਰ ਗੁਰਚੰਦ ਸਿੰਘ ਟੋੜਾ ਦੇ ਨਾਲ ਜਿਸ ਵਕਤ ਕਾਲੀ ਦਲ ਦਾ ਦਫੇੜ ਪਿਆ ਤਕਰੀਬਨ ਸਵੇਰੇ 6 ਤੋਂ 7 ਵਜੇ ਦਾ ਟਾਈਮ ਸੀ ਉਹ ਸਾਡੇ ਘਰ ਆਏ ਅੱਜ ਵੀ ਇਹਦੀ ਗਵਾਹੀ ਦੇ ਸਕਦਾ ਰੰਗੇੜੀ ਪਿੰਡ ਦਾ ਉਹਨਾਂ ਦੇ ਜਿਹੜਾ ਪੀਏ ਸੀ ਮੈਨੂੰ ਨਹੀਂ ਪਤਾ ਕਿ ਅੱਜ ਉਹ ਸੱਜਣ ਕਿੱਥੇ ਹੈ ਸਵੇਰੇ ਸਵੇਰੇ ਆਏ ਤੋਂ ਮੇਰੇ ਪਿਤਾ ਜੀ ਮਹਾਪੁਰਖਾਂ ਨੇ ਟੌੜਾ ਸਾਹਿਬ ਨੂੰ ਕਿਹਾ ਟੌੜਾ ਸਾਹਿਬ ਤੁਹਾਨੂੰ ਕੀ ਲੋੜ ਸੀ ਇਹ ਬਿਆਨ ਦੇਣ ਦੀ ਇਹ ਐਡਾ ਬੜਾ ਬਖੇੜਾ ਖੜਾ ਹੋ ਗਿਆ ਤਾਂ ਉਹਨਾਂ ਨੇ ਜਿਹੜੀ ਮੇਰੇ ਸਾਹਮਣੇ ਗੱਲ ਕੀਤੀ ਸੀ ਉਦੋਂ ਮੇਰੀ ਉਮਰ ਮਰ ਹੈ 18 ਜਾਂ 19 ਸਾਲ ਦੀ ਸੀ ਉਹਨਾਂ ਨੇ ਕਿਹਾ ਸੀ ਰੌਲਾ ਇਸ ਗੱਲ ਦਾ ਨਹੀਂ ਪ੍ਰਧਾਨ ਕਾਲੀਦਾਲਾ ਕੌਣ ਬਣਦਾ ਦਰਅਸਲ ਕੁਝ ਗੱਲਾਂ ਦੀ ਅਸੀਂ ਕਮਿਟਮੈਂਟ ਕੀਤੀ ਸੀ ਜਿਦੇ ਵਿੱਚ ਦੋ ਗੱਲਾਂ ਸੀ ਇੱਕ ਤਾਂ ਅਸੀਂ ਲੋਕਪਾਲ ਬਣਾਉਣਾ ਕਿ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ ਦੂਸਰਾ ਸੀ ਕਿ ਜਿਨ੍ਹਾਂ ਪੁਲਿਸ ਅਫਸਰਾਂ ਨੇ ਸਿੱਖ ਨੌਜਵਾਨਾਂ ਦੇ ਉੱਤੇ ਇਹ ਕਾਰਵਾਈ ਕੀਤੀ ਉਹਨਾਂ ਦੇ ਨਾਲ ਮਾਰਾ ਕੀਤਾ ਜਾਂ ਉਹਨਾਂ ਦੇ ਉਜਾੜਿਆ ਉਹਨਾਂ ਤੇ ਕਾਰਵਾਈ ਦਾ ਤੋਂ ਇਹ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਸੀ ਕਰਨਾ ਚਾਹੁੰਦਾ ਅਸਲ ਵਿੱਚ ਸਾਡਾ ਇਹ ਦੇ ਕਾਰਨ ਜਿਹੜਾ ਇਹ ਸਾਡਾ ਆਪਸ ਵਿੱਚੇ ਸ਼ੁਰੂ ਹੋਇਆ ਸੋ ਇਸ ਲਈ ਮੈਂ ਇਹ ਚੌਨਾ ਕੇ ਜਰਨਲ ਹਾਊਸ ਬਣਾਓ ਤੈ ਕਰ ਦਿਓ ਜਿਸ ਕਾਂਗਰਸ ਦੇ ਰਾਤ ਦੇ ਵਿੱਚ ਹੋਇਆ ਜਿਸ ਮੁੱਖ ਮੰਤਰੀ ਦੇ ਰਾਜ ਵਿੱਚ ਹੋਇਆ ਅੱਜ ਪੰਥ ਫੈਸਲਾ ਕਰ ਲਵੇ ਕਿ ਉਹਦੇ ਪਰਿਵਾਰ ਲਈ ਤੁਸੀਂ ਕੀ ਫੈਸਲਾ ਕਰਨਾ ਚਾਹੁੰਦੇ ਹੋ ਗੱਲ ਗੱਲ ਤੇ ਅਸੀਂ ਬੋਲਦੇ ਆ ਤੇ ਜਿਹਨੇ ਰਿਪੋਰਟ ਦੱਬੀ ਜਿਹਨੇ ਪੰਥ ਨਾਲ ਕਮਿਟਮੈਂਟ ਕਰਕੇ ਉਹ ਮੁਕਰ ਗਿਆ ਉਹਦੇ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ ਇਹ ਦੋ ਗੱਲਾਂ ਦਾ ਨਾਟਾਰਾ ਤੁਸੀਂ ਕਰੋ ਆਵਾਜ਼ ਦਿਓ ਅਸੀਂ ਉਹਨੂੰ ਤਿਆਰ ਹਾਂ ਸੋ ਮੈਂ ਬੇਨਤੀ ਕਰਦਾ ਕਿ ਇਹ ਅਖੰਡ ਪਾਤਸ਼ਾਹ ਕੌਕੇ ਪਿੰਡ ਦੇ ਵਿੱਚ ਕੋਈ ਪਿੰਡ ਦੇ ਸਰਪੰਚ ਵੀ ਕਰਾ ਸਕਦੇ ਨੇ ਸਿੰਘ ਸਾਹਿਬ ਦਾ ਪਰਿਵਾਰ ਵੀ ਕਰਾ ਸਕਦਾ ਜਥੇਬੰਦੀਆਂ ਵੀ ਕਰਾ ਸਕਦੇ ਆ ਸ਼੍ਰੋਮਣੀ ਕਮੇਟੀ ਦਾ ਖਾਨਪਾਤ ਸਾਹਿਬ ਕਰਾ ਕੇ ਖੜਾ ਨਹੀਂ ਛੁੱਟਣ ਵਾਲਾ ਸ਼੍ਰੋਮਣੀ ਕਮੇਟੀ ਨੂੰ ਹੁਣ ਜਵਾਬ ਦੇਣਾ ਪਏਗਾ ਜੇ ਤੁਸੀਂ ਹੁਣ ਇਸ ਗੱਲ ਤੋਂ ਭੱਜੋਗੇ ਤਾਂ ਮੈਨੂੰ ਲੱਗਦਾ ਕਿ ਸਵਾਲ ਪਹਿਲਾਂ ਵੀ ਬਹੁਤ ਵੱਡੇ ਨੇ ਪਰ ਇਹਦੇ ਨਾਲੋਂ ਵੱਡਾ ਸਵਾਲ ਹੁਣ ਤੁਹਾਡੇ ਸਾਹਮਣੇ ਕੋਈ ਹੋਰ ਨਹੀਂ ਆਉਣਾ ਸੋ ਮੈਂ ਸਮਝਦਾ ਕਿ ਇਸ ਗੱਲ ਨੂੰ ਤੁਸੀਂ ਗੰਭੀਰਤਾ ਨਾਲ ਲੈ ਕੇ ਮੇਰੀ ਕੋਈ ਨਿੱਜੀ ਰੰਜਿਸ਼ ਜਾਂ ਕੁਝ ਹੋਰ ਨਹੀਂ ਸਾਰੀਆਂ ਗੱਲਾਂ ਪਿੱਛੇ ਪਿੱਛੇ ਨੇ ਹਾਲਾਂਕਿ ਸਾਡੇ ਸਾਹਮਣੇ ਹੋਰ ਵੱਡੇ ਚੁਣੌਤੀਆਂ ਮੈਂ ਦੇਖ ਰਿਹਾ ਕਿ ਸਾਡੇ ਗੁਰੂ ਘਰਾਂ ਦੇ ਉੱਤੇ ਜਿਸ ਤਰ੍ਹਾਂ ਸਰਕਾਰیں ਕਬਜ਼ਾ ਕਰ ਰਹੀਆਂ ਨੇ ਸਾਰਾ ਕੁਝ ਹੋ ਰਿਹਾ ਉਹਦੇ ਬਾਰੇ ਵੀ ਗੱਲ ਕਰਾਂਗਾ ਕਿਉਂਕਿ ਮੇਰਾ ਇਹ ਵਾਅਦਾ ਸੀ ਕਿ ਮੈਂ ਆਉਣ ਵਾਲੇ ਦਿਨਾਂ ਵਿੱਚ ਇਸ ਮਸਲੇ ਤੇ ਬੋਲਾਂਗਾ ਸੋ ਮੈਂ ਉਮੀਦ ਕਰਦਾ ਕਿ ਸ਼੍ਰੋਮਣੀ ਕਮੇਟੀ ਮੇਰੀ ਇਸ ਅਪੀਲ ਦੇ ਉੱਤੇ ਜ਼ਰੂਰ ਕੋਈ ਕਾਰਵਾਈ ਕਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ